ਪੰਜਾਬ ਬਚਾਓ ਯਾਤਰਾ ਨਹੀਂ ਹੈ ਇਹ, ਕੁਰਸੀ ਬਚਾਓ ਯਾਤਰਾ, ਪਰਿਵਾਰ ਬਚਾਓ ਯਾਤਰਾ। ਹਰ ਇੱਕ ਮੈਂਬਰ ਕੋਲ ਚਾਰ ਚਾਰ ਤਿੰਨ ਤਿੰਨ ਸੀਟਾਂ ਵਾ ਤੇ ਪੰਜਾਬ ਨੂੰ ਕੀ ਹੋਇਆ? ਪੰਜਾਬ ਤੇ ਪਹਿਲਾਂ ਹੀ ਵਸਦਾ ਵਾ। ਸੌਦਾ ਸਾਧ ਦੀ ਫਿਲਮ ਕਿਹਨਾਂ ਲਵਾਈ? ਉਹਨੂੰ ਮਾਫੀ ਕਿਹਨੇ ਦਿੱਤੀ? ਸਾਡੇ ਗੁਰੂ ਦਾ ਸਵਾਂਗ ਰਚਿਆ ਉਹਨੇ, ਇਹਨਾਂ ਨੇ ਉਹਨਾਂ ਦੀ ਫਿਲਮ ਲਵਾਤੀ, ਇਹਨਾਂ ਨੇ ਉਹਨੂੰ ਮਾਫੀ ਦੇ ਦਿੱਤੀ। ਉਸ ਬੰਦੇ ਨੇ ਕੀ ਨਹੀਂ ਕੀਤਾ? ਕੋਟ ਕਪੂਰੇ ਬਹਿਬਲ ਕਲਾਂ ਗੋਲੀ ਕਾਂਡ ਭੁੱਲ ਗਏ ਲੋਕ? ਗੁਰੂ ਸਾਹਿਬ ਦੀ ਬੇਅਦਬੀ ਹੋਈ, ਗਲੀਆਂ 'ਚ ਅੰਗ ਮਿਲੇ ਗੁਰੂ ਸਾਹਿਬ ਦੇ, ਇਹ ਨੱਕ ਡੁੱਬ ਕੇ ਮਰ ਜਾਣ ਬੇਸ਼ਰਮ ਲੋਕ ਐ। ਪੰਜਾਬ ਤੇ ਦਸ ਸਾਲ ਇਹਨਾਂ ਦੇ ਹੱਥਾਂ 'ਚ ਰਿਹਾ, ਉਦੋਂ ਇਹਨਾਂ ਨੇ ਜਿਹੜਾ ਕੀਤਾ ਨੁਕਸਾਨ, ਬਾਅਦ 'ਚ ਉਹ ਤੇ ਪੰਜਾਬ ਹੱਸਦਾ ਵਸਦਾ ਹੀ ਆ। ਇਹਨਾਂ ਨੂੰ ਬੇਨਤੀ ਮੇਰੀ ਵੀ ਭਾਈ ਤੁਸੀਂ ਇਹ ਡਰਾਮਾ ਜਿਹਾ ਬੰਦ ਕਰੋ ਜਿਹੜਾ ਸ਼ੁਰੂ ਕੀਤਾ ਨਵਾਂ ਹੀ। ਇਹ ਬਿਜ਼ਨਸਮੈਨ ਲੋਕ ਆ, ਇਹਨਾਂ ਨੂੰ ਕੋਈ ਪੰਜਾਬ ਨਾਲ ਲੈਣਾ ਦੇਣਾ ਨਹੀਂ ਆ। ਇਹਨਾਂ ਕੋਲ ਸਿਕਿਉਰਟੀਆਂ ਹੈਗੀਆਂ ਵਾ, ਨਜ਼ਾਰੇ ਲੈਣ ਡੇ ਆ, ਸ਼੍ਰੋਮਣੀ ਕਮੇਟੀ ਦੇ ਪੈਸੇ ਦੀ ਦੁਰਵਰਤੋਂ ਕਰਨ ਡੇ ਆ। ਇਹਨਾਂ ਨੂੰ ਕੋਈ ਕਿਸੇ ਨਾਲ, ਚਾਰ ਪੰਜ ਬੰਦੇ ਆ ਉਹੀ ਅਕਾਲੀ ਦਲ ਦੇ ਲਈ ਬੋਲਦੇ ਆ, ਚਾਰ ਪੰਜ ਬੰਦੇ ਐਸਜੀਪੀਸੀ 'ਚ ਉੱਥੇ ਬੋਲਦੇ ਆ। ਹੁਣ ਜਿੱਦਣ ਐਸਜੀਪੀਸੀ ਦੀਆਂ ਵੋਟਾਂ ਆਉਣਗੀਆਂ ਨਾ, ਜਿੱਦਣ ਐਸਜੀਪੀਸੀ ਇਹਨਾਂ ਕੋਲ ਖੁੱਸ ਗਈ, ਫੇਰ ਵੇਖਿਓ ਇਹਨਾਂ ਦਾ ਬਣਦਾ ਕੀ ਆ, ਫੇਰ ਚੀਕਾਂ ਪੈਣੀਆਂ ਅਸਲੀ ਤੇ। ਜਥੇਦਾਰ ਕੌਂਕੇ ਦੀ ਮੌਤ ਜਿਹੜੀ ਹੋਈ ਆ, ਉਹਦਾ ਜਵਾਬ ਹੈਗਾ ਇਹਨਾਂ ਕੋਲ? ਰੇਤ ਮਾਫੀਆ ਦਾ, ਔਰਬਿਟ ਬੱਸਾਂ 'ਚੋਂ ਧੱਕੇ ਦਿੱਤੇ ਕੁੜੀਆਂ ਨੂੰ, ਕੇਬਲ ਮਾਫੀਆ ਦਾ, ਟਰਾਂਸਪੋਰਟ ਮਾਫੀਆ ਦਾ, ਨਸ਼ੇ ਮਾਫੀਆ ਦਾ, ਮੈਂ ਕਿਹੜੇ ਕਿਹੜੇ ਨਾਂ ਲਵਾਂ ਫਿਰ ਦੱਸੋ? ਸਮੇਤ ਸੈਣੀ ਡੀਜੀਪੀ ਇਹਨਾਂ ਨੇ ਲਾਇਆ, ਕੀ ਨਹੀਂ ਉਹਨੇ ਕੀਤਾ? ਕੀ ਯਾਰ ਤੁਸੀਂ ਕਮਾਲ ਕਰਦੇ, ਤੁਸੀਂ ਪੰਜਾਬ ਬਚਾਉਣ ਦੀ ਗੱਲ ਕਰਦੇ, ਸਾਰੇ ਐਲੀਗੇਸ਼ਨ ਹੀ ਤੁਹਾਡੇ ਤੇ ਲੱਗਦੇ ਆ।
ਵੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਇਸ ਪੰਜਾਬ ਬਚਾਓ ਯਾਤਰਾ ਨਾਲ ਕੋਈ ਅਸਰ ਹੋਊਗਾ, ਕੋਈ ਮਜ਼ਬੂਤੀ ਮਿਲੂਗੀ? ਕਿ ਲੱਗਦਾ ਵੀ ਦੋ ਹਜ਼ਾਰ ਚੌਵੀ ਵਿੱਚ ਇਲੈਕਸ਼ਨ ਆਉਣੇ ਆ, ਵੋਟਾਂ ਆਉਣੀਆਂ, ਕਿ ਲੱਗਦਾ ਇਹ ਚੀਜ਼ ਦਾ ਕੋਈ ਫਰਕ ਪਵੇਗਾ ਇਹਨਾਂ ਨੂੰ ਕੋਈ?
ਪਊਗਾ, ਬਹੁਤ ਜ਼ਿਆਦਾ ਫਰਕ ਪਊਗਾ। ਐਰਕੀ ਤੇ ਮਤਲਬ ਰਿਕਾਰਡ ਤੋੜ ਹੀ ਫਰਕ ਪਊਗਾ ਇਹਨਾਂ ਨੂੰ। ਇਹ ਜਦੋਂ ਸਾਹਮਣੇ ਆਉਂਦੇ ਲੋਕਾਂ 'ਚ ਗੁੱਸਾ ਆ ਜਾਂਦਾ, ਨਾਲ ਹੀ ਬਹਿਬਲ ਕਲਾਂ ਗੋਲੀ ਕਾਂਡ ਚੇਤੇ ਆ ਜਾਂਦਾ ਲੋਕਾਂ ਨੂੰ, ਗੁਰੂ ਸਾਹਿਬ ਦੀ ਬੇਅਦਬੀ ਚੇਤੇ ਆ ਜਾਂਦੀ ਆ, ਤੇ ਫਿਰ ਲੋਕੀ ਬਟਨ ਦੱਬ ਦੱਬ ਕੇ ਟੀ ਟੀ ਕਰਾਉਂਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਤੇ ਉਸ ਦੀ ਸ਼ੁਰੂਆਤ ਜਿਹੜੀ ਕਿ ਮਾਝੇ ਤੋਂ ਸ਼ੁਰੂ ਹੋਈ ਆ। ਮਾਝੇ ਤੋਂ ਹੁੰਦਿਆਂ ਹੋਏ ਪੂਰੇ ਪੰਜਾਬ ਵਿੱਚ ਜਿਹੜੀ ਇਹ ਯਾਤਰਾ ਜਾਣੀ ਆ ਤੇ ਉਹਨਾਂ ਦਾ ਕਹਿਣਾ ਵੀ ਪੰਜਾਬ ਨੂੰ ਬਚਾਇਆ ਜਾ ਸਕਦਾ, ਪੰਜਾਬ ਨੂੰ ਇਸ ਯਾਤਰਾ ਦੇ ਨਾਲ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਅਤੇ ਦੇਖਣਾ ਹੋਇਆ ਵੀ ਕਿੰਨੀ ਕੁ ਮਜ਼ਬੂਤੀ ਮਿਲੂਗੀ ਇਸ ਪੰਜਾਬ ਬਚਾਓ ਯਾਤਰਾ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਨੂੰ। ਇਸ ਤਮਾਮ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸੋਨੂ ਜੰਡਿਆਲਾ, ਜਿਹੜੇ ਕਿ ਕਾਂਗਰਸੀ ਆਗੂ ਵੀ ਨੇ ਤੇ ਸਮਾਜ ਸੇਵੀ ਵੀ ਨੇ। ਸੋਨੂ ਜੰਡਿਆਲਾ ਜੀ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ Central Punjab TV.
ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ।
ਕਿਸ ਤਰ੍ਹਾਂ ਦੇਖਦੇ ਹੋ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਗਈ ਆ, ਸ਼ੁਰੂਆਤ ਮਾਝੇ ਤੋਂ ਹੋਈ ਹੈ ਗੁਰੂ ਰਾਮਦਾਸ ਦੀ ਨਗਰੀ ਤੋਂ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ?
ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ ਜਿਹੜੀ ਸ਼ੁਰੂਆਤ ਹੋਈ ਆ, ਉਹ ਤੇ ਮਤਲਬ ਇਹਨਾਂ ਦੇ ਮਾੜੇ ਸਮੇਂ ਦੀ ਸ਼ੁਰੂ ਹੋਈ ਆ ਨਾ। ਹੁਣ ਪੰਜਾਬ ਬਚਾਓ ਯਾਤਰਾ ਨਹੀਂ ਹੈ ਇਹ, ਕੁਰਸੀ ਬਚਾਓ ਯਾਤਰਾ, ਪਰਿਵਾਰ ਬਚਾਓ ਯਾਤਰਾ। ਹਰ ਇੱਕ ਮੈਂਬਰ ਕੋਲ ਚਾਰ ਚਾਰ ਤਿੰਨ ਤਿੰਨ ਸੀਟਾਂ ਵਾ ਤੇ ਪੰਜਾਬ ਨੂੰ ਕੀ ਹੋਇਆ? ਪੰਜਾਬ ਤੇ ਪਹਿਲਾਂ ਹੀ ਵਸਦਾ ਵਾ।
ਜਿਸ ਪੰਜਾਬ ਦੇ ਲਈ ਦਸਵੇਂ ਪਾਤਸ਼ਾਹ ਨੇ ਖੂਨ ਡੋਲਿਆ ਹੋਵੇ ਤੇ ਪਹਿਲਾਂ ਹੀ ਸਾਨੂੰ ਸਾਰਾ ਕੁਝ ਦੇਤਾ ਹੋਵੇ, ਆਪਣੇ ਕੋਲ ਰੱਖਿਆ ਹੀ ਕੁਛ ਨਹੀਂ, ਆਪਣੇ ਪੁੱਤ ਵੀ ਕੁਰਬਾਨ ਕਰਤੇ। ਫਤਿਹਗੜ੍ਹ ਸਾਹਿਬ ਜਾ ਕੇ ਜਿੱਥੇ ਤੁਸੀਂ ਵੇਖੋ ਮੇਲਾ ਲੱਗਦਾ ਵਾ, ਬੱਚਿਆਂ ਨੇ ਛੋਟਿਆਂ ਛੋਟਿਆਂ ਸ਼ਹਾਦਤਾਂ ਦਿੱਤੀਆਂ, ਤੇ ਉਹ ਪੰਜਾਬ ਤੇ ਸਾਡੇ ਗੁਰੂ ਦੀ ਕਿਰਪਾ ਦੇ ਨਾਲ ਵਸਦਾ ਹੱਸਦਾ ਰਹਿਣਾ ਤੇ ਇਸ ਦੇਸ਼ ਦੇ ਲਈ ਗੁਰੂ ਤੇਗ ਬਹਾਦਰ ਮਹਾਰਾਜ ਨੇ ਸੀਸ ਦਿੱਤਾ, ਇਹ ਸਦਾ ਹੀ ਹੱਸਦਾ ਵਸਦਾ ਰਹਿਣਾ। ਇਹ ਕਿਸੇ ਪੋਲੀਟੀਸ਼ੀਅਨ ਦੇ ਕਹਿਣ ਨਾਲ ਥੋੜ੍ਹੀ ਹੋ ਜਾਣਾ ਵੀ ਪੰਜਾਬ ਨੂੰ ਬਚਾਉਣਾ। ਪੰਜਾਬ ਨੂੰ ਕੀ ਹੋ ਗਿਆ? ਪੰਜਾਬ ਤੇ ਦਸ ਸਾਲ ਇਹਨਾਂ ਦੇ ਹੱਥਾਂ 'ਚ ਰਿਹਾ, ਉਦੋਂ ਇਹਨਾਂ ਨੇ ਜਿਹੜਾ ਕੀਤਾ ਨੁਕਸਾਨ, ਬਾਅਦ 'ਚ ਉਹ ਤੇ ਪੰਜਾਬ ਹੱਸਦਾ ਵਸਦਾ ਹੀ ਆ। ਇਹਨਾਂ ਨੂੰ ਬੇਨਤੀ ਮੇਰੀ ਵੀ ਭਾਈ ਤੁਸੀਂ ਇਹ ਡਰਾਮਾ ਜਿਹਾ ਬੰਦ ਕਰੋ ਜਿਹੜਾ ਸ਼ੁਰੂ ਕੀਤਾ ਨਵਾਂ ਹੀ।
ਪਰ ਉਹਨਾਂ ਵੱਲੋਂ ਕਿਹਾ ਗਿਆ ਵੀ ਪੰਜਾਬ ਪੰਜਾਬ ਯਾਤਰਾ ਜੋ ਸ਼ੁਰੂ ਕੀਤੀ ਗਈ ਹੈ, ਲੋਕਾਂ ਦਾ ਬੜਾ ਭਰਵਾਂ ਹੁੰਗਾਰਾ, ਲੋਕ ਪਿਆਰ ਬਹੁਤ ਕਰਦੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ। ਤੁਸੀਂ ਦੇਖ ਰਹੇ ਹੋ ਵੀ ਵੱਡੇ ਵੱਡੇ ਕਾਫਲੇ ਨੇ ਗੱਡੀਆਂ ਦੇ ਤੇ ਲੋਕਾਂ ਦਾ ਇੰਨਾ ਪਿਆਰ, ਕਹਿੰਦੇ ਇਕੱਠ ਬਹੁਤ ਹੋ ਰਿਹਾ, ਵਿਰੋਧੀਆਂ ਦੇ ਨੀਂਦਾਂ ਕਹਿੰਦੇ ਜਾਗੇ, ਉਹ ਨੀਂਦਾਂ ਨੀਂਦਾਂ ਉਹਨਾਂ ਦੀ ਖਰਾਬ ਹੋ ਗਈ, ਕਹਿੰਦੇ ਇੰਨਾ ਇਕੱਠ ਹੋ ਰਿਹਾ, ਇੰਨੇ ਲੋਕ ਪਿਆਰ ਕਰਦੇ ਨੇ।
ਇਹ ਤੇ ਨਾ ਮਜ਼ਾਕ ਜੇ ਬਣਾਤਾ ਇਹਨਾਂ ਨੇ। ਵੇਖੋ ਇਹਨਾਂ ਦੀਆਂ ਆਪਣੀਆਂ ਸਿਕਿਉਰਟੀਆਂ ਤੇ ਆਪਣੀਆਂ ਗੱਡੀਆਂ ਸਰਕਾਰੀ ਖਰਚੇ ਤੇ ਜਿਹੜਾ ਘੁੰਮਣ ਡਿਆ, ਲੋਕਾਂ ਦੇ ਜਿਹੜਾ ਬੋਝ ਪਾਇਆ, ਟੈਕਸ ਲੋਕ ਦੇਣ ਡਏ ਆ ਤੇ ਨਜ਼ਾਰੇ ਲੈਣ ਡਏ ਆ। ਜੇ ਪੰਜਾਬ ਨੂੰ ਬਚਾਉਣਾ ਤਾਂ ਸਭ ਤੋਂ ਪਹਿਲਾਂ ਆਪਣੀਆਂ ਸਿਕਿਉਰਟੀਆਂ ਵਾਪਸ ਕਰਨਾ, ਤੇ ਐਵੇਂ ਹਰਲ ਹਰਲ ਕਰਦੇ ਐ ਨੂੰ ਕਦੀ ਗੱਡੀਆਂ ਲੈ ਕੇ ਕਦੀ ਆਉਣ ਨੂੰ, ਐਵੇਂ ਇਹ ਕੋਈ ਚੰਗੀ ਗੱਲ ਹੈ ਦੱਸੋ ਯਾਰ? ਪੰਜਾਬ ਨੂੰ ਬਚਾਉਣਾ ਤੇ ਤੁਹਾਨੂੰ ਪੰਜਾਬ ਦੇ ਲੋਕਾਂ ਤੋਂ ਖਤਰਾ ਕਿਸ ਗੱਲ ਦਾ? ਪੰਜਾਬ ਨੂੰ ਬਾਅਦ ਚੋਂ ਬਚਾ ਲਿਓ, ਪਹਿਲਾਂ ਤੁਸੀਂ ਆਪਣੀਆਂ ਸਿਕਿਉਰਟੀਆਂ ਬਚਾਓ, ਕਿਉਂਕਿ ਸਿਕਿਉਰਟੀਆਂ ਤੁਸੀਂ ਇੰਨੀਆਂ ਇੰਨੀਆਂ ਰੱਖੀਆਂ ਵਾ, ਮਾੜਾ ਬੰਦਾ ਤੁਹਾਡੇ ਲਾਗੇ ਨਹੀਂ ਉੱਦਾਂ ਗੁਪਸ਼ ਆਉਂਦਾ। ਅੱਜ ਤੁਸੀਂ ਡਰਾਮਾ ਜਾਂ ਰਚਣ ਦੇ ਲਈ ਸੜਕਾਂ 'ਤੇ ਦਸ ਕੁ ਬੀਬੀਆਂ ਲੈ ਕੇ ਇੱਧਰੋਂ ਖਿਲਾਰ ਲਈਆਂ, ਤੇ ਇਹ ਮਤਲਬ ਬਹੁਤ ਮਾੜੀਆਂ ਗੱਲਾਂ ਸ਼ੁਰੂ ਤੋਂ ਹੀ ਨਾ ਰਹੇ ਇੱਦਾਂ ਹੀ। ਇਹਨਾਂ ਨੇ ਮਤਲਬ ਕਰਕੇ ਨਾ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਲਿਆ ਕੇ ਫੁੱਲ ਸੁੱਟ ਲਓ, ਇੱਥੇ ਇਕੱਠ ਵਿਖਾ ਲਓ, ਸਾਰੇ ਪੰਜਾਬ 'ਚੋਂ ਇਕੱਠੇ ਕਰਕੇ ਇੱਕ ਜਗ੍ਹਾ ਆਪ ਕਰ ਦਿਓ ਵੀ ਬੜਾ ਜੀ ਅਸੀਂ ਤੇ ਬਹੁਤ ਮੁਲਕ ਇਕੱਠ। ਅੱਜ ਪੰਜ ਸੌ ਬੰਦਾ ਸੜਕ 'ਤੇ ਇਕੱਠਾ ਕਰ ਲੈਂਦੇ ਆਪਾਂ, ਤੇ ਉਹ ਇੱਧਰੋਂ ਉੱਧਰੋਂ ਜਾਂਦੇ ਆ ਗੱਡੀਆਂ ਰੁਕ ਜਾਣੀਆਂ, ਜਾਮ ਲੱਗ ਜਾਣਾ, ਤੇ ਉਹ ਹੈਲੀ ਕੈਮ ਨਾਲ ਸ਼ਾਟ ਲੈ ਲਓ ਤੇ ਉਨੀ ਕੁ ਅਖਬਾਰ 'ਚ ਫੋਟੋ ਦੇ ਦਿਓ, ਹਜ਼ਾਰਾਂ ਦਾ ਲੱਖਾਂ ਦਾ ਇਕੱਠ, ਕੋਈ ਹਜ਼ਾਰਾਂ ਦਾ ਕਹਿਣ ਡਿਆ, ਕੋਈ ਲੱਖਾਂ ਦਾ ਕਹਿਣ ਡਿਆ। ਉਹ ਇਹਨਾਂ ਦੇ ਹੀ ਹੈਗੇ ਆ ਜਿਹੜੇ ਕਰਿੰਦੇ ਕਰੀ ਜਾਂਦੇ ਆ। ਸੋ ਕੰਮ ਤੇ ਆਪਾਂ ਕੋਈ ਚੰਗਾ ਕੀਤਾ ਨਹੀਂ। ਤੁਹਾਡੇ ਰਾਜ 'ਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਤੇ ਕੀ ਗੱਲ ਪੰਜਾਬ ਦੇ ਲੋਕ ਉਹ ਭੁੱਲ ਗਏ? ਪੰਜਾਬ ਉਦੋਂ ਖਤਰੇ 'ਚ ਕਿ ਹੁਣ ਖਤਰੇ 'ਚ ਆ? ਜਥੇਦਾਰ ਕੌਂਕੇ ਜਿਨ੍ਹਾਂ ਨੂੰ ਕੌਮ ਸਾਰੀ ਪਿਆਰ ਕਰਦੀ, ਉਹਨਾਂ ਦਾ ਮਸਲਾ ਦਬਾਉਣ ਲਈ ਆ ਡਰਾਮਾ ਜਿਹਾ ਸ਼ੁਰੂ ਕਰਤਾ ਨਵਾਂ ਹੀ ਇਹਨਾਂ ਨੇ। ਇਹ ਸਾਰੀ ਸਾਰੀ ਦੁਨੀਆ ਜਾਣਦੀ ਆ, ਸਭ ਨੂੰ ਪਤਾ। ਪੰਜਾਬ ਨੂੰ ਯਾਰ ਕਿਸ ਗੱਲ ਦਾ ਖਤਰਾ ਵਾ? ਕੁਰਸੀ ਬਚਾਉਣ ਦੀ ਯਾਤਰਾ ਤੇ ਪਰਿਵਾਰ ਨੂੰ ਬਚਾਉਣ ਦੀ ਯਾਤਰਾ ਵਾ। ਚਾਰ ਚਾਰ ਪੰਜ ਪੰਜ ਸ਼ੀਟਾਂ ਤੁਸੀਂ ਇੱਕ ਇੱਕ ਬੰਦੇ ਨੇ ਵੰਡੀਆਂ ਵਾ, ਤੇ ਤੁਸੀਂ ਕਿਹੜੀ ਗੱਲਾਂ ਕਰਦੇ ਹੋ ਪੰਜਾਬ ਨੂੰ ਬਚਾਉਣ ਦੀਆਂ?
ਕਹਿੰਦੇ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਜਾਊਗੀ, ਪੰਜਾਬ ਵਿੱਚ ਨਸ਼ਾ ਬਹੁਤ ਵਿਕ ਰਿਹਾ, ਨਸ਼ੇ ਦੀ ਗੱਲ ਕੀਤੀ ਜਾਊਗੀ, ਬੇਰੁਜ਼ਗਾਰੀ ਦੀ ਗੱਲ ਕੀਤੀ ਜਾਊਗੀ ਤੇ ਲੋਕਾਂ ਦਾ ਧੱਕਾ ਹੁੰਦਾ ਜਦੋਂ ਪਰਚੇ ਦਰਜ ਹੁੰਦੇ ਉਹਨਾਂ ਦੀ ਗੱਲ ਕੀਤੀ ਜਾਊਗੀ ਤੇ ਲੋਕਾਂ ਦੀਆਂ ਮੰਗਾਂ ਸੁਣੀ ਜਾਣਗੀਆਂ। ਅਸੀਂ ਦੇਖਿਆ ਵੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਆਉਂਦੇ ਨੇ ਜਨਤਾ ਵਿੱਚ ਤੇ ਬੀਬੀਆਂ ਬੜੀਆਂ ਉਹਨਾਂ ਕੋਲ ਆ ਜਾਂਦੀਆਂ ਨੇ ਲੋਕ ਦੁੱਖੜੇ ਸੁਣਾਉਣ ਵਾਸਤੇ, ਬੀਬੀ ਸਾਡਾ ਬਾਦਲ ਸਾਹਿਬ ਸਾਡਾ ਰਾਸ਼ਨ ਕਾਰਡ ਕਰ ਦਿੱਤਾ ਗਿਆ ਵਾ, ਤੁਹਾਡੇ ਹੁੰਦੇ ਰਾਸ਼ਨ ਕਾਰਡ ਬਣਾਇਆ ਸੀ ਵੱਡੇ ਬਾਦਲ ਸਾਹਿਬ ਨੇ, ਫੋਟੋ ਲੱਗੀ ਹੋਈ ਆ, ਸਾਡੇ ਰਾਸ਼ਨ ਕਾਰਡ ਕਰ ਦਿੱਤੇ ਗਏ। ਇਸ ਤਰ੍ਹਾਂ ਦੇ ਹੋਰ ਮਸਲੇ ਕਹਿੰਦੇ ਲੋਕਾਂ ਦੇ ਸੁਣੇ ਜਾਣਗੇ ਲੋਕਾਂ ਦੇ।
ਰਾਸ਼ਨ ਕਾਰਡ ਬਣਾਉਣੇ ਕੌਂਸਲਰਾਂ ਸਰਪੰਚਾਂ ਦਾ ਕੰਮ ਹੁੰਦਾ ਭਾਜੀ, ਇਹ ਇੱਕ ਡਿਪਟੀ ਸੀਐਮ ਦਾ ਕੰਮ ਐਵੇਂ ਮਜ਼ਾਕ ਉਡਾਉਣ ਡਿਆ ਸਾਡੀ ਕੌਮ ਦਾ ਵੀ। ਇਹ ਵੇਖੋ ਮਸਲੇ ਜਿਹੜੇ ਕਹਿਣ ਡੇ ਨਾ ਸਾਨੂੰ ਲੋਕੀ ਦੁੱਖ ਸੁਣਾਉਂਦੇ, ਮੈਂ ਵੀ ਦੁੱਖ ਸੁਣਾਉਣਾ ਤੁਹਾਨੂੰ ਹੁਣ।
ਸਮੇਤ ਸੈਣੀ ਡੀਜੀਪੀ ਕਿੰਨੇ ਲਾਇਆ ਸੀ, ਕਿੰਨੇ ਨੌਜਵਾਨ ਮਾਰੇ ਤੇ ਕਿੰਨੇ ਨਜਾਇਜ਼ ਪਰਚੇ ਦਿੱਤੇ, ਆਰਟੀਆਈ ਪਾ ਕੇ ਕਢਾ ਲਿਓ ਡਿਟੇਲ। ਸੌਦਾ ਸਾਧ ਦੀ ਫਿਲਮ ਕਿੰਨਾ ਲਵਾਈ, ਉਹਨੂੰ ਮਾਫੀ ਕਿਹਨੇ ਦਿੱਤੀ? ਸਾਡੇ ਗੁਰੂ ਦਾ ਸਵਾਂਗ ਰਚਿਆ ਉਹਨੇ, ਇਹਨਾਂ ਨੇ ਉਹਨਾਂ ਦੀ ਫਿਲਮ ਲਵਾਤੀ, ਇਹਨਾਂ ਨੇ ਉਹਨੂੰ ਮਾਫੀ ਦੇ ਦਿੱਤੀ। ਉਸ ਬੰਦੇ ਨੇ ਕੀ ਨਹੀਂ ਕੀਤਾ? ਕੋਟ ਕਪੂਰੇ ਬਹਿਬਲ ਕਲਾਂ ਗੋਲੀ ਕਾਂਡ ਭੁੱਲ ਗਏ ਲੋਕ? ਗੁਰੂ ਸਾਹਿਬ ਦੀ ਬੇਅਦਬੀ ਹੋਈ, ਗਲੀਆਂ 'ਚ ਅੰਗ ਮਿਲੇ ਗੁਰੂ ਸਾਹਿਬ ਦੇ, ਇਹ ਨੱਕ ਡੁੱਬ ਕੇ ਮਰ ਜਾਣ ਬੇਸ਼ਰਮ ਲੋਕ ਆਏ। ਜਿਸ ਦਿਨ ਡਾਕਟਰ ਪੰਪੋਸ਼ ਦੀ ਮੌਤ ਹੋਈ ਵੱਲੇ ਹਸਪਤਾਲ, ਐਮਬੀਬੀਐਸ ਡਾਕਟਰ ਸੀ, ਆਈਏਐਸ ਦੀ ਤਿਆਰੀ ਕਰਨ ਡਈ ਸੀ, ਹੋਣਹਾਰ ਬੱਚੀ, ਉਹਦੀ ਮੌਤ ਹੋ ਜਾਂਦੀ ਆ। ਪੰਦਰਾਂ ਬੰਦਿਆਂ ਦੇ ਮੁਕੱਦਮਾ ਦਰਜ ਹੋਇਆ ਵੱਲੇ ਥਾਣੇ। ਤੁਸੀਂ ਵੀ, ਤੁਹਾਡਾ ਚੈਨਲ ਵੀ ਉੱਥੇ, ਮੈਂ ਵੀ ਉੱਥੇ ਸੀਗਾ, ਅਸੀਂ ਸਾਰੇ ਜਣੇ ਉੱਥੇ ਹੀ। ਇਹਨਾਂ ਦਾ ਇੱਕ ਲੀਡਰ ਨਹੀਂ ਬੋਲਿਆ। ਇਹਨਾਂ ਦੇ ਡਾਕਟਰਾਂ ਦੇ ਪੰਦਰਾਂ ਦੇ ਪਰਚਾ ਦਰਜ ਹੋਇਆ। ਇਹਨਾਂ ਦੇ ਹੀ ਨੁਮਾਇੰਦੇ ਨੇ ਵੱਲੇ ਹਸਪਤਾਲ ਤੇ ਉਂਗਲ ਚੁੱਕੀ, ਲੋਕ ਜਿਹੜੇ ਰੋਂਦੇ ਸੀ ਜਾ ਕੇ ਉਹਦੇ ਕੋਲ, ਤੇ ਇਹਨਾਂ ਦੋ ਵਾਰੀ ਉਹਨੂੰ ਬਿਠਾਤਾ। ਪਰ ਮੈਨੂੰ ਦੱਸੋ ਕਿਹੜੇ ਪੰਜਾਬ ਦੀ ਗੱਲ ਤੁਸੀਂ ਯਾਰ, ਪਹਿਲਾਂ ਇੱਥੇ ਬਚਾ ਲਓ। ਤੁਸੀਂ ਦੂਜੇ ਦਿਨ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਕੋਈ ਨਾ ਕੋਈ ਵਿਵਾਦ ਪਾ ਛੱਡਦੇ ਜੇ। ਸਾਡੀ ਜਿਹੜੀ ਸੰਸਥਾ ਵਾ ਸਿੱਖਾਂ ਦੀ, ਉਹ ਤੁਸੀਂ ਕਿਹੜੀ ਜਗ੍ਹਾ ਤੇ ਉਹਨਾਂ ਦੇ ਪੈਸੇ ਯੂਜ਼ ਕਰਨ ਡਿਆ ਸਾਰਾ ਪਤਾ ਸਾਡੇ ਮੁਲਾਜ਼ਮਾਂ ਨੂੰ, ਸ਼੍ਰੋਮਣੀ ਕਮੇਟੀ ਦਿਆਂ ਨੂੰ ਇਕੱਠਿਆਂ ਕਰਕੇ ਤੁਸੀਂ ਰੈਲੀਆਂ 'ਚ ਲਈ ਫਿਰਦੇ ਜੇ। ਹੈਂ, ਸਾਡੇ ਗੁਰੂ ਦੇ ਘਰ ਦਾ ਲੰਗਰ ਤੁਸੀਂ ਜਾ ਕੇ ਰੈਲੀਆਂ 'ਚ ਵਰਤਾਉਂਦੇ ਜੇ, ਤੇ ਕੀ ਗੱਲ ਸਾਨੂੰ ਪਤਾ ਨਹੀਂ? ਆ ਸਵੇਰੇ ਲੋਕੀ ਪੈਸੇ ਚੜਾਉਣੇ ਬੰਦ ਕਰ ਦੇਣ ਤੇ ਫਿਰ ਇਹਨਾਂ ਨੂੰ ਕੋਈ ਇੱਕ ਬੰਨੇ ਕਹਿੰਦੇ ਸਭ ਤੋਂ ਗਰੀਬ ਪਾਰਟੀ ਸਾਡੀ, ਦੂਜੇ ਬੰਨੇ ਇਹ ਕਹਿੰਦੇ ਵੀ ਕਰੋੜਾਂ ਰੁਪਈਏ ਤੁਹਾਨੂੰ ਦੇ ਦਿਆਂਗੇ। ਇਹਨਾਂ ਦੀਆਂ ਪ੍ਰਾਪਰਟੀਆਂ ਅੱਜ ਚੈੱਕ ਕਰ ਲਓ ਕਿੰਨੀਆਂ ਕਿੰਨੀਆਂ। ਇਹ ਬਿਜ਼ਨਸਮੈਨ ਲੋਕ ਆ, ਇਹਨਾਂ ਨੂੰ ਕੋਈ ਪੰਜਾਬ ਨਾਲ ਲੈਣਾ ਦੇਣਾ ਨਹੀਂ ਆ। ਇਹਨਾਂ ਕੋਲ ਸਿਕਿਉਰਟੀਆਂ ਹੈਗੀਆਂ ਵਾ, ਨਜ਼ਾਰੇ ਲੈਣ ਡੇ ਆ, ਸ਼੍ਰੋਮਣੀ ਕਮੇਟੀ ਦੇ ਪੈਸੇ ਦੀ ਦੁਰਵਰਤੋਂ ਕਰਨ ਡੇ ਆ। ਇਹਨਾਂ ਨੂੰ ਕੋਈ ਕਿਸੇ ਨਾਲ, ਚਾਰ ਪੰਜ ਬੰਦੇ ਆ ਉਹੀ ਅਕਾਲੀ ਦਲ ਦੇ ਲਈ ਬੋਲਦੇ ਆ, ਚਾਰ ਪੰਜ ਬੰਦੇ ਐਜੀਪੀਸੀ ਜਾਂ ਉੱਥੇ ਬੋਲਦੇ ਆ। ਹੁਣ ਜਿੱਦਣ ਐਜੀਪੀਸੀ ਦੀਆਂ ਵੋਟਾਂ ਆਉਣਗੀਆਂ ਨਾ, ਜਿੱਦਣ ਐਜੀਪੀਸੀ ਇਹਨਾਂ ਕੋਲ ਖੁੱਸ ਗਈ, ਫੇਰ ਵੇਖਿਓ ਇਹਨਾਂ ਦਾ ਬਣਦਾ ਕੀ ਆ, ਫੇਰ ਚੀਕਾਂ ਪੈਣੀਆਂ ਅਸਲੀ। ਤੇ ਇਹਨਾਂ ਨੂੰ ਕਿਹਾ ਵੀ ਜੇ ਜਵਾਬ ਦੇਣਾ ਵਾ ਨਾ, ਤਿੰਨ ਸੌ ਅਠਾਈ ਸਰੂਪ ਜਿਹੜੇ ਚੋਰੀ ਹੋਏ ਆ, ਭਾਈ ਬਲਦੇਵ ਸਿੰਘ ਵਡਾਲਾ ਗੁਰੂ ਘਰ ਦਾ ਕੀਰਤਨੀਆ ਚਾਰ ਸਾਲਾਂ ਤੋਂ ਧਰਨਾ ਲਾ ਕੇ ਬੈਠਾ ਉੱਥੇ, ਉਹਦੀਆਂ ਗੱਲਾਂ ਦਾ ਜਵਾਬ ਹੈ ਇਹਦੇ ਕੋਲ? ਫਿਰ ਇਹਨਾਂ ਨੂੰ ਪੁੱਛਿਓ ਵੀ ਸਾਡੇ ਜਿੰਦਾ ਸ਼ਹੀਦ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਸਾਡੇ ਬਹੁਤ ਸਤਿਕਾਰਯੋਗ, ਉਹਨਾਂ ਦੀਆਂ ਗੱਲਾਂ ਦਾ ਜਵਾਬ ਹੈਗਾ ਇਹਨਾਂ ਕੋਲ? ਜਥੇਦਾਰ ਕੌਂਕੇ ਦੀ ਮੌਤ ਜਿਹੜੀ ਹੋਈ ਆ, ਉਹਦਾ ਜਵਾਬ ਹੈਗਾ ਇਹਨਾਂ ਕੋਲ? ਰੇਤ ਮਾਫੀਆ ਦਾ, ਔਰਬਿਟ ਬੱਸਾਂ 'ਚੋਂ ਧੱਕੇ ਦਿੱਤੇ ਕੁੜੀਆਂ ਨੂੰ, ਕੇਬਲ ਮਾਫੀਆ ਦਾ, ਟਰਾਂਸਪੋਰਟ ਮਾਫੀਆ ਦਾ, ਨਸ਼ੇ ਮਾਫੀਆ ਦਾ, ਮੈਂ ਕਿਹੜੇ ਕਿਹੜੇ ਨਾਂ ਲਵਾਂ ਫਿਰ ਦੱਸੋ? ਸਮੇਤ ਸੈਣੀ ਡੀਜੀਪੀ ਇਹਨਾਂ ਨੇ ਲਾਇਆ, ਕੀ ਨਹੀਂ ਉਹਨੇ ਕੀਤਾ? ਯਾਰ ਤੁਸੀਂ ਕਮਾਲ ਕਰਦੇ, ਤੁਸੀਂ ਪੰਜਾਬ ਬਚਾਉਣ ਦੀ ਗੱਲ ਕਰਦੇ, ਸਾਰੇ ਐਲੀਗੇਸ਼ਨ ਹੀ ਤੁਹਾਡੇ ਤੇ ਲੱਗਦੇ ਆ, ਤੇ ਅੱਜ ਵੀ ਤੁਸੀਂ ਧਮਕਾਉਂਦੇ ਜੇ ਲੋਕਾਂ ਨੂੰ ਹੱਲੇ ਵੀ ਸਾਡਾ ਰਾਜ ਵਾਲਿਆਂ ਤੋਂ ਉਹ ਕਰ ਦਾਂਗੇ। ਦੁਨੀਆ ਤੇ ਨਾ ਮਤਲਬ ਪਰਮਾਤਮਾ ਦੇ ਘਰ ਦੇ ਵਿੱਚ ਨਾ ਦੇਰ ਅੰਧੇਰ ਨਹੀਂ ਆ, ਤੇ ਦੁਨੀਆ ਸਾਰੀ ਤੁਹਾਡੇ ਵੱਲ ਵੇਖ ਰਹੀ ਆ ਤੁਸੀਂ ਜੋ ਕਰ ਰਹੇ ਹੋ। ਇਹ ਜਿਹੜੇ ਡਰਾਮੇ ਜੇ ਤੁਸੀਂ ਨਵੇਂ ਰਚੇ ਆ, ਸਟੇਜਾਂ ਤੇ ਖਲੋ ਕੇ ਗਾਣੇ ਗਾਉਣ ਡੇ ਸੁਖਬੀਰ ਬਾਦਲ ਜੀ, ਸਾਡੇ ਬੰਦੀ ਸਿੰਘਾਂ ਨੂੰ ਰਿਹਾਈ ਦੇ ਦਿਓ। ਯਾਰ ਕੀ ਯਾਰ ਤੁਸੀਂ ਮਜ਼ਾਕ ਉਡਾਉਣ ਡੇ? ਬੰਦੀ ਸਿੰਘਾਂ ਦੀ ਤੁਸੀਂ ਗੱਲ ਹੀ ਨਹੀਂ ਕੀਤੀ ਦਸਾਂ ਸਾਲਾਂ 'ਚ ਇੱਕ ਵਾਰੀ ਵੀ। ਤੁਸੀਂ ਆਪਣੇ ਰਾਹ 'ਚ ਗੱਲ ਕੀਤੀ ਹੁੰਦੀ ਤੇ ਲੋਕੀ ਕਹਿੰਦੇ ਵੀ ਠੀਕ ਆ। ਹੁਣ ਤੁਸੀਂ ਯਾਰ ਫਾਰਮੈਲਿਟੀਆਂ ਜਿਹੀਆਂ ਪੂਰੀਆਂ ਕਰੀ ਜਾਂਦੇ। ਬੰਦੀ ਸਿੰਘਾਂ ਦੀ ਗੱਲ ਸਰਦਾਰ ਗੁਰਜੀਤ ਸਿੰਘ ਔਜਲੇ ਨੇ ਕੀਤੀ ਪਾਰਲੀਮੈਂਟ ਦੇ ਵਿੱਚ।
ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਜਸਬੀਰ ਸਿੰਘ ਡਿੰਪਾ, ਉਹਨਾਂ ਨੇ ਕੀਤੀ ਬੰਦੀ ਸਿੰਘਾਂ ਦੀ ਗੱਲ, ਸੁਖਪਾਲ ਸਿੰਘ ਖਹਿਰੇ ਨੇ ਕੀਤੀ ਬੰਦੀ ਸਿੰਘਾਂ ਦੀ ਗੱਲ। ਤੇ ਇੱਕ ਵੀਡੀਓ ਤੁਸੀਂ ਵੇਖੀ ਅੱਜ ਤੱਕ ਤੇ ਚਰਨਜੀਤ ਸਿੰਘ ਚੰਨੀ ਬੋਲ ਰਹੇ ਆ, ਉਹਨਾਂ ਨੂੰ ਉਹਨਾਂ ਨੇ ਪੁੱਛਿਆ, ਉਹਨਾਂ ਦੀ ਪਾਰਟੀ ਦੇ ਅਗੇਂਸਟ ਪੁੱਛਿਆ ਉਹਨਾਂ ਨੇ ਵੀ ਜਗਦੀਸ਼ ਟਾਈਟਲਰ ਸੱਜਣ ਕੁਮਾਰ ਬਾਰੇ ਤੁਸੀਂ ਕੀ ਕਹਿੰਦੇ ਜੇ ਸਿੱਖਾਂ ਦੇ ਗਲਾਂ 'ਚ ਟਾਇਰ ਪਾਏ ਸੀ? ਉਹਨੇ ਪਤਾ ਕੀ ਜਵਾਬ ਦਿੱਤਾ? ਕਹਿੰਦਾ ਫਾਂਸੀ ਤੇ ਚਾੜ੍ਹ ਦਿਓ ਉਹਨਾਂ ਨੂੰ, ਨਹੀਂ ਚੜਾਉਣਾ ਤਾਂ ਮੇਰੇ ਕੋਲ ਲਿਆਓ, ਫਾਹੇ ਲਾ ਦਿਓ ਉਹਨਾਂ ਨੂੰ। ਯਾਰ ਤੁਸੀਂ ਆਪਣੀ ਕੌਮ ਦਾ ਵੀ ਸੋਚੋ, ਤੁਸੀਂ ਸਿਰਫ ਕੁਰਸੀ ਨੂੰ ਹੀ ਪਿਆਰ ਕਰੀ ਜਾਂਦੇ ਜੇ। ਹਰ ਪਿੰਡ ਦੇ ਵਿੱਚ ਇੱਕ ਇੱਕ ਬੰਦਾ ਇਕੱਠਾ ਕਰ ਲਈਏ ਤੇ ਹਲਕੇ ਦੇ ਸੌ ਕੁ ਪਿੰਡ ਹੁੰਦੇ ਆ, ਸੌ ਕੁ ਟਰੈਕਟਰ ਹੋ ਜਾਂਦਾ, ਨਾਰਮਲੀ ਗੱਲ ਆ। ਤੇ ਜੇ ਸੌ ਕੁ ਟਰੈਕਟਰ ਲੈ ਕੇ ਸੜਕਾਂ 'ਤੇ ਨਿਕਲੋਗੇ ਤੇ ਪਤਾ ਲੱਗਦਾ ਵੀ ਬੰਦੇ ਲਿਆਂਦੇ। ਤੇ ਇਹਨਾਂ ਦਾ ਤੇ ਸਾਰਿਆਂ ਨੂੰ ਦਿਖਣ ਹੀ ਡਿਆ, ਇਹਨਾਂ ਦਾ ਪਤਾ। ਜੇ ਇਹਨਾਂ ਨੇ ਮਤਲਬ ਇੰਨੇ ਨੇ ਇਕੱਠ ਹੁੰਦੇ, ਰੈਲੀਆਂ ਐਡੀਆਂ ਐਡੀਆਂ ਵੱਡੀਆਂ ਵਿਖਾਉਂਦੇ ਸੀ ਉਦੋਂ, ਸਾਰੇ ਜ਼ਿਲ੍ਹਿਆਂ 'ਚੋਂ ਪੰਜਾਬ 'ਚੋਂ ਇਕੱਠੇ ਕਰ ਲੈਂਦੇ ਸੀ ਇੱਕ ਜਗ੍ਹਾ ਬੰਦੇ, ਤੇ ਫਿਰ ਇਹਨਾਂ ਜ਼ਮਾਨਤਾਂ ਕਿਉਂ ਜ਼ਬਤ ਹੋ ਗਈਆਂ?
ਤੇ ਗੱਲ ਕਿ ਸੋਨੂ ਜੰਡਿਆਲਾ ਜੀ, ਤੁਸੀਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਰਹੇ ਹੋ, ਠੀਕ ਹੈ ਨਾ? ਸੋਨੂ ਜੰਡਿਆਲਾ ਛੱਡਣ ਦਾ ਕੀ ਬਣ ਗਿਆ ਪਾਰਟੀ, ਜਾਂ ਕੋਈ ਮਾਨ ਸਨਮਾਨ ਨਹੀਂ ਮਿਲਿਆ ਪਾਰਟੀ 'ਚ, ਜਾਂ ਕੋਈ ਅਹੁਦਾ ਨਹੀਂ ਮਿਲਿਆ, ਕੀ ਛੱਡਣ ਦਾ ਕੀ ਕਾਰਨ ਬਣ ਗਿਆ ਸੋਨੂ ਜੰਡਿਆਲਾ ਨੂੰ?
ਸਭ ਤੋਂ ਵੱਡਾ ਜਾਤੀਵਾਦ ਬਹੁਤ ਹੈ ਇੱਥੇ, ਬੰਦੇ ਨੂੰ ਬੰਦਾ ਨਹੀਂ ਸਮਝਦੇ। ਇਹ ਨਾ ਜਿਹੜੇ ਜਿਨ੍ਹਾਂ ਦੇ ਪਰਚੇ ਪੁਰਚੇ ਵਾਹਵਾ ਹੀ ਹੁੰਦੇ ਆ, ਉਹਨਾਂ ਨੂੰ ਪ੍ਰਮੋਟ ਕਰਦੇ, ਉਹਨਾਂ ਨੂੰ ਬਹੁਤ ਸ਼ਹਿ ਦਿੰਦੇ ਵੀ ਬੱਲੇ ਬੱਲੇ ਤੇਰੇ ਵਰਗਾ ਬੰਦਾ ਹੀ ਕੋਈ ਨਹੀਂ। ਚੰਗੇ ਬੰਦੇ ਲਈ ਇੱਥੇ ਕੋਈ ਜਗ੍ਹਾ ਨਹੀਂ ਆ। ਇਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਸਤਾਰਾਂ ਸਾਲ ਮੈਂ ਆਪਣੀ ਜ਼ਿੰਦਗੀ ਦੇ ਖਰਾਬ ਕੀਤੇ ਇਹਨਾਂ ਬੰਦਿਆਂ ਨਾਲ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਜਦੋਂ ਇਹਨਾਂ ਨੂੰ ਹੱਥ ਹੀ ਜੋੜਦੇ ਆਪਾਂ। ਹੁਣ ਇਹਨਾਂ ਤੋਂ ਦੂਰ ਵਧੀਆ ਵਾਂ, ਅਸੀਂ ਚੰਗੇ ਆ। ਪੰਜਾਬ ਦੀ ਗੱਲ ਜਦੋਂ ਤੁਸੀਂ ਵੇਖਿਆ ਵੀ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਦਾ ਜ਼ਮੀਨ ਅੱਠ ਕਿੱਲੇ ਨਿਕਲੀ ਆ ਉੱਥੇ, ਹੁਣ ਅਸੀਂ ਗਏ ਸੀਗੇ, ਧਰਨਾ ਸੀ ਵੀ ਸਾਰੇ ਜਣੇ ਸਾਰੀ ਕੌਮ ਨੇ ਲਾਇਆ ਸੀਗਾ ਉੱਥੇ, ਤੁਹਾਡੇ ਚੈਨਲਾਂ ਨੇ ਵੀ ਵਿਖਾਇਆ ਉੱਥੇ ਜਾ ਕੇ। ਤੇ ਉਹ ਨਿੱਜੀ ਕੰਪਨੀ ਨੇ ਇੱਕ ਨੇ ਕਬਜ਼ਾ ਕੀਤਾ ਸੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸ਼ੁਰੂ ਹੁੰਦਾ ਸੀ ਰੋਪੜ ਤੋਂ, ਇੱਕ ਬੰਨੇ ਗੋਰਿਆਂ ਦਾ ਇੱਕ ਉੱਥੇ, ਤੇ ਇਹ ਕੋਈ ਰੜਕਿਆ ਨਹੀਂ। ਹੁਣ ਵੋਟਾਂ ਆਈਆਂ ਤੇ ਜੋਗੀ ਪਹਾੜਾਂ ਤੋਂ ਉਤਰ ਕੇ ਆ ਗਏ ਆ ਤੇ ਲੋਕਾਂ ਨੂੰ ਬੀਣ ਵਜਾ ਕੇ ਕਹਿਣ ਡੇ ਵੀ ਆ ਜਾਓ, ਅਸੀਂ ਤੁਹਾਡੇ ਤੇ ਬਹੁਤ ਜ਼ਿਆਦਾ ਤੁਹਾਡੀ ਫਿਕਰ ਕਰਦੇ ਵੀ ਆਓ ਸਾਨੂੰ ਮਿਲੋ। ਤੇ ਯਾਰ ਇਹ ਸਾਰਾ ਡਰਾਮਾ ਡਰੂਮਾ ਪਤਾ ਲੋਕਾਂ ਨੂੰ, ਕੁਰਸੀ ਬਚਾਓ ਤੇ ਪਰਿਵਾਰ ਬਚਾਓ, ਇਹ ਨਾਮ ਦਊਂਗਾ ਇਹਨਾਂ ਦੀ ਯਾਤਰਾ ਨੂੰ ਮੈਂ।
ਕੀ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਇਸ ਪੰਜਾਬ ਬਚਾਓ ਯਾਤਰਾ ਨਾਲ ਕੋਈ ਅਸਰ ਹੋਊਗਾ, ਕੋਈ ਮਜ਼ਬੂਤੀ ਮਿਲੂਗੀ? ਕੀ ਲੱਗਦਾ ਵੀ ਦੋ ਹਜ਼ਾਰ ਚੌਵੀ ਵਿੱਚ ਇਲੈਕਸ਼ਨ ਆਉਣੇ ਆ, ਵੋਟਾਂ ਆਉਣੀਆਂ, ਕੀ ਲੱਗਦਾ ਇਹ ਚੀਜ਼ ਨਾਲ ਕੋਈ ਫਰਕ ਪਵੇਗਾ ਇਹਨਾਂ ਨੂੰ ਕੋਈ?
ਪਊਗਾ, ਬਹੁਤ ਜ਼ਿਆਦਾ ਫਰਕ ਪਊਗਾ। ਐਰਕੀ ਤੇ ਮਤਲਬ ਰਿਕਾਰਡ ਤੋੜ ਹੀ ਫਰਕ ਪਊਗਾ ਇਹਨਾਂ ਨੂੰ। ਇਹ ਜਦੋਂ ਸਾਹਮਣੇ ਆਉਂਦੇ ਲੋਕਾਂ 'ਚ ਗੁੱਸਾ ਆ ਜਾਂਦਾ, ਨਾਲ ਹੀ ਬਹਿਬਲ ਕਲਾਂ ਗੋਲੀ ਕਾਂਡ ਚੇਤੇ ਆ ਜਾਂਦਾ ਲੋਕਾਂ ਨੂੰ, ਗੁਰੂ ਸਾਹਿਬ ਦੀ ਬੇਅਦਬੀ ਚੇਤੇ ਆ ਜਾਂਦੀ ਆ, ਤੇ ਫਿਰ ਲੋਕੀ ਬਟਨ ਦੱਬ ਦੱਬ ਕੇ ਟੀ ਟੀ ਕਰਾਉਂਦੇ ਆ। ਤੇ ਐਰਕੀ ਵੀ ਇਹਨਾਂ ਨੇ ਇਦਾਂ ਹੋਣਾ। ਦੂਜੀ ਗੱਲ, ਸਾਰੀਆਂ ਪਾਰਟੀਆਂ ਜਿਹੜੀਆਂ ਹੱਲੇ ਮੈਦਾਨ 'ਚ ਨਹੀਂ ਆਈਆਂ, ਨਾ ਕਾਂਗਰਸ ਆਈ ਆ, ਨਾ ਬੀਜੇਪੀ ਆਈ ਆ, ਨਾ ਆਮ ਆਦਮੀ ਆਈ। ਜਦੋਂ ਉਹ ਆ ਗਈਆਂ ਫਿਰ ਪਤਾ ਲੱਗੂ ਤੁਹਾਨੂੰ ਇਕੱਠ ਲੋਕਾਂ ਵੇਖੋ, ਆਪੋ ਆਪਣਾ ਜ਼ੋਰ ਪ੍ਰਦਰਸ਼ਨ ਕਰਨਾ ਸਾਰਿਆਂ ਨੇ। ਤੇ ਦੂਜੀ ਗੱਲ ਹੈ ਵੀ ਜਿਹੜੇ ਕੁਝ ਲੀਡਰ ਆ, ਉਹ ਸਟੇਜਾਂ ਤੇ ਆਉਂਦੇ ਆ ਹਰ ਪਾਰਟੀ 'ਚ ਆਪਣੇ ਆਕਾਵਾਂ ਨੂੰ ਖੁਸ਼ ਕਰਨ ਦੇ ਲਈ। ਪਤਾ ਕੀ ਕਹਿੰਦੇ ਆ? ਮਾਨਸਿਕ ਰੋਗੀ ਹੋ ਗਏ ਅਸੀਂ, ਮਾਝੇ ਦਾ ਜਰਨੈਲ ਸਾਡਾ ਫਲਾਨਾ ਜੀ, ਹਰ ਪਾਰਟੀ ਦੇ। ਪਰ ਮੇਰੀ ਵੀਰੋ ਹੱਥ ਜੋੜ ਕੇ ਬੇਨਤੀ ਆ, ਮਾਝੇ ਦਾ ਜਰਨੈਲ ਬਹੁਤ ਹੀ ਸਤਿਕਾਰਯੋਗ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਆ। ਕੋਈ ਲੀਡਰ ਦੀ ਕੀ ਔਕਾਤ ਆ ਯਾਰ, ਮਾਝੇ ਦਾ ਜਰਨੈਲ ਬਣ ਜੇ, ਜਿਸ ਨੇ ਗੁਰੂ ਨੂੰ ਸਾਰਾ ਕੁਝ ਸਮਰਪਿਤ ਕਰਤਾ, ਇਸ ਨਗਰੀ ਨਾਲ ਇੰਨਾ ਪਿਆਰ ਸੀਸ ਭੇਟ ਕਰਤਾ, ਮੌਤ ਨੂੰ ਭਾਜੜਾਂ ਪਾਤੀਆਂ, ਉਹ ਮਾਝੇ ਦੇ ਜਰਨੈਲ ਆ। ਬਾਬਾ ਦੀਪ ਸਿੰਘ ਜੀ ਮਾਝੇ ਦੇ ਜਰਨੈਲ ਆ। ਕੋਈ ਲੀਡਰ ਲੂਡਰ ਨਹੀਂ ਇੱਥੇ ਮਾਝੇ ਦਾ ਜਰਨੈਲ ਹੈਗਾ। ਇਹ ਤੇ ਉਹਨਾਂ ਦੀ ਪੈਰਾਂ ਦੀ ਰੀਸ ਨਹੀਂ ਕਰ ਸਕਦੇ। ਤੇ ਇਹ ਜਿਹੜੇ ਇੱਥੇ ਬਥੇਰੇ ਤੁਰੇ ਫਿਰਦੇ ਜਿਹੜੇ ਆਪਣੇ ਆਪ ਨੂੰ ਮਾਝੇ ਦੇ ਜਰਨੈਲ ਖਵਾਉਂਦੇ ਆ। ਇਸ ਕਰਕੇ ਮੇਰੀ ਬੇਨਤੀ ਆ ਵੀ ਇਹ ਜਿਹੜੀ ਗੱਲ ਆ ਨਾ, ਇਹ ਜ਼ਰੂਰ ਯਾਦ ਰੱਖਿਓ। ਸਟੇਜਾਂ ਤੇ ਖਲੋ ਕੇ ਰੱਬ ਤੋਂ ਡਰਿਆ ਕਰੋ, ਰੱਬ ਨਾਲ ਨਹੀਂ ਵੈਰ ਪਾਈਦਾ। ਇਹਨਾਂ ਨੂੰ ਤੇ ਰੱਬ ਦੀ ਮਾਰ ਵੱਜ ਗਈ, ਤਾਂ ਹੀ ਤੇ ਤੁਰੇ ਫਿਰਦੇ ਹੋਣੇ ਇਹਨੂੰ ਉਹਨੂੰ। ਪਾਰਟੀਆਂ ਤੇ ਆਪੋ ਆਪਣੇ ਬੈਠੀਆਂ, ਹਲੇ ਉਹਨਾਂ ਨੇ ਆਉਣਾ ਹਲੇ ਕੋਈ ਗੱਲ ਹੀ ਨਹੀਂ ਹੋਈ, ਪਾਰਲੀਮੈਂਟ ਦੀ ਇਲੈਕਸ਼ਨ ਡਿਕਲੇਅਰ ਹੋਣੀ ਫਿਰ ਆਉਣਾ। ਤੇ ਇਹਨਾਂ ਨੂੰ ਪਹਿਲਾਂ ਹੀ ਭਾਜੜਾਂ ਪੈ ਗਈਆਂ ਵੀ ਅਸੀਂ ਪੰਜਾਬ ਬਚਾ ਲਈਏ, ਪੰਜਾਬ ਨਹੀਂ ਆਪਣੀਆਂ ਕੁਰਸੀਆਂ ਬਚਾ ਲਈਏ ਕਿ ਬਾਅਦ ਚੋਂ ਸਾਡੇ ਨਾਲ ਲੋਕਾਂ ਤੁਰਨਾ ਨਹੀਂ ਆ। ਤੇ ਇਸ ਕਰਕੇ ਹੁਣ ਸੜਕਾਂ ਤੇ ਡਰਾਮਾ ਜਿਹਾ ਨਾ ਸ਼ੁਰੂ ਕਰਤਾ ਵਾ, ਤੇ ਇਹ ਲੋਕਾਂ ਨੂੰ ਭਲੀ ਭਾਂਤੀ ਪਤਾ ਵਾ ਇਹਨਾਂ ਦੇ ਦੋਗਲੇ ਚਿਹਰੇ ਦਾ। ਰੰਗ ਬਦਲਣ ਦੇ ਨਾਲ ਪੰਜਾਬ ਨੂੰ ਨਹੀਂ ਬਦਲ ਸਕਦੇ ਤੁਸੀਂ।
ਸੁਨੇਹਾ ਕੀ ਦੇਣਾ ਚਾਹੋਗੇ ਪੰਜਾਬ ਵਾਸੀਆਂ ਨੂੰ, ਅ, ਕੀ ਅਪੀਲ ਕੀ ਕਰਨਾ ਚਾਹੋਗੇ, ਖਾਸ ਕਰਕੇ ਜਿਹੜੇ ਦਰਸ਼ਕ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਕੀ ਆਪਣੇ ਵੱਲੋਂ ਕੀ ਸੁਝਾਅ ਦੇਣਾ ਚਾਹੋਗੇ ਸੋਨੂੰ ਜੰਡਿਆਲਾ ਜੀ?
ਜਿਹੜੇ ਤੇ ਦਸਵੇਂ ਪਾਤਸ਼ਾਹ ਨੂੰ ਪਿਆਰ ਕਰਦੇ ਆ ਨਾ, ਉਹ ਪਾਰਟੀ ਬਾਜੀ ਤੋਂ ਉੱਠ ਕੇ ਇੱਕ ਗੱਲ ਯਾਦ ਰੱਖਿਓ, ਜਿਹੜੇ ਬੰਦੇ ਨੇ ਗੁਰੂ ਸਾਹਿਬ ਦਾ ਸਵਾਂਗ ਰਚਿਆ ਉਹਨੂੰ ਕੌਮ ਮਾਫ ਕਰ ਸਕਦੀ? ਜਥੇਦਾਰ ਕੌਂਕੇ ਦੀ ਕਿੱਦਾਂ ਮੌਤ ਹੋਈ ਉਹਨੂੰ ਕੌਮ ਮਾਫ ਕਰ ਸਕਦੀ? ਸਿਰਸੇ ਸਾਧ ਨੂੰ ਇਹਨਾਂ ਮਾਫੀ ਦਿੱਤੀ, ਉਹ ਕੌਮ ਮਾਫ ਕਰ ਸਕਦੀ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਗਲੀਆਂ 'ਚ ਨਾਲੀਆਂ 'ਚ ਅੰਗ ਖਿਲਾਰਤੇ, ਕੀ ਉਹਨੂੰ ਭੁੱਲ ਸਕਦੇ? ਉਹਨੂੰ ਕੋਈ ਸਿੱਖ ਨਹੀਂ ਭੁੱਲ ਸਕਦਾ। ਭਰਾਓ, ਇਹ ਆ ਗਏ ਜੇ ਤੇ ਇਹਨਾਂ ਦਾ ਐਰਕੀ ਉਹ ਹਾਲ ਕਰਿਓ ਵੀ ਜ਼ਿੰਦਗੀ ਦੇ ਵਿੱਚ ਖਲੋਣ ਦਾ ਨਾਮ ਨਾ ਲੈਣ, ਕਿਉਂਕਿ ਇਹ ਆਪੇ ਬਣੇ ਜਰਨੈਲ ਜੇ ਤੇ ਆਪੇ ਹੀ ਇਹ ਪ੍ਰਧਾਨ ਬਣੇ ਨੇ। ਇਹਨਾਂ ਦਾ ਕੋਈ ਵੱਲੋਂ ਵੇਖ ਲਓ ਕਿਸੇ ਆਗੂ ਨੂੰ ਅਗਾੜੀ ਨਹੀਂ ਆਉਣ ਦਿੰਦੇ, ਆਪੇ ਇੱਕੋ ਹੀ ਬੰਦਾ। ਇੱਥੇ ਪਾਰਟੀਆਂ ਦੇ ਚਾਰ ਚਾਰ ਪੰਜ ਪੰਜ ਪ੍ਰਧਾਨ ਚੇਂਜ ਹੋ ਗਏ ਆ ਤੇ ਜਦੋਂ ਦੇ ਇੱਕੋ ਹੀ ਆ, ਪਰਿਵਾਰਵਾਦ ਆ, ਹੋਰ ਕੁਛ ਨਹੀਂ ਆ। ਇਹ ਸਿਰਫ ਡਰਾਮਾ ਵਾ, ਇਹਨਾਂ ਤੋਂ ਬਚੋ। ਔਰ ਪੰਜਾਬ ਬਚਿਆ ਹੀ ਆ, ਪੰਜਾਬ ਕਿਤੇ ਨਹੀਂ ਚਲ ਗਿਆ। ਪਰਮਾਤਮਾ ਕਿਰਪਾ ਕਰੇ, ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਦੀ ਕਿਰਪਾ ਦੇ ਨਾਲ ਹੀ ਪੰਜਾਬ ਹੱਸਦਾ ਵਸਦਾ ਰਹਿਣਾ, ਇਹ ਦੇਸ਼ ਵਸਦਾ ਰਹਿਣਾ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸੋਨੂੰ ਜੰਡਿਆਲਾ ਜੀ, ਜਿਹੜੇ ਕਿ ਇੱਕ ਕਾਂਗਰਸੀ ਆਗੂ ਨੇ, ਨਾਲ ਹੀ ਸਮਾਜ ਸੇਵੀ ਨੇ। ਤੁਸੀਂ ਦੇਖਿਆ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਵੱਲੋਂ ਅ, ਪੰਜਾਬ ਬਚਾਓ ਯਾਤਰਾ ਕੱਢੀ ਗਈ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ, ਉਹਨਾਂ ਵੱਲੋਂ ਅੱਜ ਖੁੱਲ੍ਹ ਕੇ ਬੋਲਿਆ ਤੇ ਉਹਨਾਂ ਕਿਹਾ ਵੀ ਪੰਜਾਬ ਬਚਾਓ ਯਾਤਰਾ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨਾ ਕੁ ਪਿਆਰ ਕਰਦੇ ਨੇ ਅਤੇ ਵੋਟਾਂ ਕਿੰਨੇ ਕੁ ਪੈਂਦੀਆਂ ਦੋ ਹਜ਼ਾਰ ਚੌਵੀ ਵਿੱਚ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Central Punjab TV ਲਈ ਅੰਮ੍ਰਿਤਸਰ।